ਤੁਹਾਡੇ ਵੀ ਰਾਤ ਨੂੰ ਸੌਣ ਵੇਲੇ ਪਿੰਜਣੀ ਦੇ ਵਿੱਚ ਕੜਵੱਲ ਚੜ ਜਾਂਦੀ ਹੈ, ਕੜਿੱਲਾਂ ਪੈ ਜਾਂਦੀਆਂ ਨੇ, ਖੱਲੀ ਚੜ ਜਾਂਦੀ ਹੈ ਜਾਂ ਫਿਰ ਕਹਿ ਲਓ ਵੀ ਲੱਤ ਦੀ ਨਾੜ ਚੜ ਜਾਂਦੀ ਹੈ। ਇਸ ਦੇ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ, ਪਰ ਸਮਝਣਾ ਬਹੁਤ ਜ਼ਰੂਰੀ ਹੈ ਕ੍ਰੈਂਪਸ ਕਿਉਂ ਪੈਂਦੇ ਨੇ, ਕਿਉਂਕਿ ਜਦੋਂ ਆਪਾਂ ਲੰਮੇ ਸਮੇਂ ਲਈ ਖੜ ਕੇ ਕੰਮ ਕਰਦੇ ਹਾਂ ਜਾਂ ਬੈਠ ਕੇ ਕੰਮ ਕਰਦੇ ਹਾਂ, ਆਪਣੇ ਇਹ ਮਸਲਸ ਥੱਕ ਜਾਂਦੇ ਨੇ ਐਕਸਰਸਾਈਜ਼ ਨਾ ਕਰਨ ਕਰਕੇ। ਅਗਰ ਆਪਾਂ ਕਸਰਤਾਂ ਕਰਦੇ ਰਵਾਂਗੇ ਤਾਂ ਆਪਾਂ ਨੂੰ ਕਦੇ ਵੀ ਕ੍ਰੈਂਪਸ ਨਹੀਂ ਪੈਣਗੇ ਔਰ ਨਾਲ ਦੀ ਨਾਲ ਚੰਗੀ ਡਾਈਟ ਦਾ ਵੀ ਲੈਣਾ ਬਹੁਤ ਜ਼ਰੂਰੀ ਹੈ। ਇਹ ਮਸਲਸ ਆਪਣੇ ਆਪ ਹੀ ਕੰਟਰੈਕਟ ਹੋ ਜਾਂਦਾ ਜਦੋਂ ਆਪਾਂ ਰਾਤ ਨੂੰ ਸੁੱਤੇ ਪਏ ਹੁੰਨੇ ਆ। ਫਿਰ ਆਪਾਂ ਕੀ ਕਰਦੇ ਆ? ਜਾਂ ਖੜੇ ਹੋ ਜਾਂਦੇ ਆ ਜਾਂ ਆਪਾਂ ਇਸ ਨੂੰ ਹਿਲਾਉਣਾ ਸ਼ੁਰੂ ਕਰ ਦਿੰਦੇ ਆ। ਪਰ ਤੁਸੀਂ ਘਬਰਾਉਣਾ ਨਹੀਂ, ਅੱਜ ਤੋਂ ਆਸਾਨ ਕਸਰਤਾਂ, ਸਿਰਫ ਦੋ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਆ। ਤੁਸੀਂ ਇਹ ਸੌਣ ਤੋਂ ਪਹਿਲਾਂ ਕਰੋਗੇ ਤਾਂ ਤੁਹਾਨੂੰ ਕਦੇ ਵੀ ਕੜਵੱਲ ਨਹੀਂ ਪੈਣਗੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਪਹਿਲੀ ਐਕਸਰਸਾਈਜ਼ ਕੀ ਕਰਨੀ ਆ ਆਪਾਂ? ਦੇਖੋ, ਇੱਕ ਚਾਦਰ ਹੈ ਇਹ ਆਪਣੇ ਕੋਲੇ। ਆਪਾਂ ਪਿੰਜਣੀ ਨੂੰ ਆਪਾਂ ਸਟ੍ਰੈਚ ਕਰਨਾ ਸੌਣ ਤੋਂ ਪਹਿਲਾਂ। ਬਿਲਕੁਲ ਸੈਂਟਰ 'ਚ ਪੈਰ ਰੱਖ ਲਿਆ ਔਰ ਆਪਾਂ ਇਹਨੂੰ ਇੱਥੋਂ ਫੜ ਕੇ ਇਦਾਂ ਖਿੱਚ ਦੇਣਾ ਜ਼ੋਰ ਦੀ। ਇੱਥੇ ਆਪਾਂ ਇਹਨੂੰ 15 ਸੈਕਿੰਡ ਹੋਲਡ ਕਰਨਾ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਥੇ ਆਪਾਂ 15 ਗਿਣਨੇ ਨੇ, ਫਿਰ ਆਪਾਂ ਛੱਡ ਦੇਣਾ। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਦੂਸਰੀ ਕਸਰਤ ਕੀ ਹੋਏਗੀ? ਆਪਾਂ ਕਾਫ ਬ੍ਰਿਜ ਕਰਾਂਗੇ। ਦੋਨੋਂ ਆਪਾਂ ਗੋਡੇ ਮੋੜ ਲੈਣੇ ਆ ਔਰ ਜ਼ਿਆਦਾ ਨਹੀਂ ਮੋੜਨੇ, ਘੱਟ ਮੋੜਨੇ ਆ ਔਰ ਇੱਥੇ ਆਪਾਂ ਪਿੰਜਣੀਆਂ ਦਾ ਆਪਣਾ ਜ਼ੋਰ ਲੱਗੇ, ਆਪਾਂ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ ਔਰ ਫਿਰ ਆਪਾਂ ਨੀਚੇ ਰੱਖ ਦੇਣਾ। ਇਸ ਦੇ ਆਪਾਂ ਸ਼ੁਰੂਆਤੀ ਦਿਨਾਂ ਦੇ ਵਿੱਚ 5 ਤੋਂ 6 ਸੈੱਟ ਲਾਉਣੇ ਸ਼ੁਰੂ ਕਰਨੇ ਆ ਔਰ ਇਸ ਦੀ ਤੁਸੀਂ ਕੋਕੋਨਟ ਆਇਲ ਨਾਲ ਰਾਤ ਨੂੰ ਸੌਣ ਤੋਂ ਪਹਿਲਾਂ ਹਲਕੀ ਹਲਕੀ 2 ਮਿੰਟ ਮਸਾਜ ਕਰੋਗੇ ਔਰ ਇਹ ਕਸਰਤਾਂ ਕਰੋਗੇ, ਤੁਹਾਨੂੰ ਕਦੇ ਵੀ ਰਾਤ ਨੂੰ ਕੜਵੱਲ, ਖੱਲੀ, ਲੱਤ ਦੀ ਨਾੜ ਨਹੀਂ ਚੜੇਗੀ। ਸਤਿ ਸ਼੍ਰੀ ਅਕਾਲ ਜੀ।